ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ manjeet kaur, ਅੱਜ ਮੈਂ ਤੁਹਾਡੇ ਕੋਲ ਬਾਂਹ ਦਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਅੰਬਰੇਲਾ ਕੱਟ ਬਾਂਹ ਦਾ ਡਿਜ਼ਾਈਨ ਹੈ, ਜਿਵੇਂ ਅੱਜ ਕੱਲ੍ਹ ਚੱਲ ਰਹੀ ਏ। ਇਹ ਮੂਹਰੋਂ ਖੁੱਲ੍ਹੀ ਇਹਦੀ ਬਾਹਾਂ ਤੇ ਇਹਦੀ ਆਪਾਂ ਨੇ ਮੈਂ ਲਈ ਏ ਨੌਂ ਇੰਚ ਇਹਦੀ ਲੰਬਾਈ ਚੌੜਾਈ ਲਈ ਏ ਇੱਥੋਂ, ਤੇ ਇਹਦੀ ਸੈਂਟਰ ਦੇ ਵਿੱਚੋਂ ਮੈਨੇ ਅੱਠ ਇੰਚ ਲਈ ਏ। ਇਹ ਮੈਨੇ ਫੁੱਲ ਲੌਂਗ ਬਾਂਹ ਤਿਆਰ ਕਰਨੀ ਆ। ਆਪਾਂ ਨੇ ਲੈਸ ਲਾ ਕੇ ਡਿਜ਼ਾਈਨ ਬਣਾਵਾਂਗੇ। ਇਹ ਲੈਸ ਆਪਾਂ ਇਹਦੇ ਉੱਤੇ ਲਗਾ ਕੇ ਡਿਜ਼ਾਈਨ ਬਣਾਵਾਂਗੇ। ਇਹ ਵਿੱਚ ਜੁਆਇੰਟ ਲੈਸ ਲੱਗੂਗੀ ਤੇ ਇਹ ਆਪਾਂ ਸਾਈਡ ਤੇ ਲਾਵਾਂਗੇ। ਇਹ ਆਪਾਂ ਸਾਈਡ ਤੇ ਲਾ ਕੇ ਹੁਣ ਆਪਾਂ ਤੁਹਾਨੂੰ ਆਪਾਂ ਇਹਨੂੰ ਇੱਕ ਪੀਸ ਕਰ ਲੈਂਦੇ ਆ। ਤੇ ਆਪਾਂ ਇਹਦੇ ਉੱਤੇ ਹੁਣ ਆਪਾਂ ਪਹਿਲਾਂ ਆਪਾਂ ਨੀਚੇ ਵਾਲੀ ਲੈਸ ਲਾਵਾਂਗੇ। ਨੀਚੇ ਵਾਲੀ ਲੈਸ ਲਾਉਣ ਤੋਂ ਪਹਿਲਾਂ ਆਪਾਂ ਇਹਨੂੰ ਉਲਟਾ ਪਾਸਾ ਕਰ ਲਾਂਗੇ। ਉਲਟਾ ਪਾਸਾ ਕਰਕੇ ਤੇ ਇਹ ਜਿਹੜੀ ਲੈਸ ਆਪਾਂ ਨੇ ਨੀਚੇ ਲਗਾਣੀ ਹੈ, ਇਹ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਇਹ ਆਪਾਂ ਨੇ ਸਿੱਧੀ ਰੱਖਣੀ ਹੈ ਲੈਸ, ਇਸ ਤਰ੍ਹਾਂ ਰੱਖਣੀ ਹੈ ਕਿ ਤਾਂ ਕਿ ਆਪਣੀ ਜਦੋਂ ਆਪਾਂ ਉਹਨੂੰ ਸਿੱਧਾ ਕਰੀਏ ਤੇ ਆਪਣੀ ਜਿਹੜਾ ਸਿੱਧੇ ਵਾਲਾ ਡਿਜ਼ਾਈਨ ਹੈ ਉਹ ਉੱਪਰਲੇ ਪਾਸੇ ਆਵੇ ਇਸ ਤਰ੍ਹਾਂ। ਇਸ ਤਰ੍ਹਾਂ ਕਰਨ ਤੋਂ ਬਾਅਦ ਵਿੱਚ ਇਹ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਸਿੱਧੀ ਹੀ ਲੈਸ ਰੱਖਣੀ ਹੈ, ਇਹਦੇ ਉੱਤੇ ਪੁੱਠੀ ਕਰਕੇ ਨਹੀਂ ਰੱਖਣੀ। ਸਿੱਧੀ ਲੈਸ ਨੂੰ ਮਾੜਾ ਜਿਹਾ ਕੱਪੜਾ ਰੱਖ ਕੇ ਆਪਾਂ ਨੇ ਇਹਦੇ ਉੱਤੇ ਆਪਾਂ ਸਿਉਣ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਇੱਥੇ ਸਿਉਣ ਲਗਾ ਕੇ ਇਹ ਬਹੁਤ ਸੋਹਣੀ ਪਾਕਿਸਤਾਨੀ ਬਾਂਹ ਬਣੇਗੀ। ਇਸ ਤਰ੍ਹਾਂ ਆਪਾਂ ਇਹਨੂੰ ਨਾਲ ਨਾਲ ਹੀ ਸਿਉਣ ਲਗਾਈ ਜਾਣੀ ਹੈ। ਨਾਲ ਨਾਲ ਸਿਉਣ ਲਗਾਉਣ ਤੋਂ ਬਾਅਦ ਵਿੱਚ ਆਪਾਂ ਇਸ ਨੂੰ ਇਹ ਧਾਗੇ ਕਟਿੰਗ ਕਰਕੇ ਤੇ ਆਪਾਂ ਇਸ ਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਨ ਤੋਂ ਬਾਅਦ ਵਿੱਚ ਜਿੰਨੀ ਵੀ ਤੁਹਾਡੀ ਬਾਂਹ ਦੀ ਤੁਸੀਂ ਨੇ ਰੱਖਣੀ ਹੈ, ਨਿਸ਼ਾਨੀ ਲਾਈ ਏ, ਉਹਦੇ ਹਿਸਾਬ ਨਾਲ ਤੁਸੀਂ ਆਪਣੀ ਸਿਉਣ ਲਗਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕੱਪੜਾ ਰੱਖ ਸਕਦੇ ਹੋ। ਇਹ ਮੈंने ਆਪਣੇ ਹਿਸਾਬ ਨਾਲ ਰੱਖੀ ਹੈ ਜੀ। ਇਹਦੇ ਜਮੀ ਨਾਲ ਨਾਲ ਸਿਉਣ ਲਗਾਉਣੀ ਹੈ ਤੁਸੀਂ ਨੇ, ਜਿਹੜੀ ਸਿਉਣ ਲਗਾਈ ਹੈ ਉਹਦੇ ਉੱਪਰ ਹੀ। ਤੇ ਇਸ ਨੂੰ ਆਪਾਂ ਸਿੱਧਾ ਕਰ ਲੈਂਦੇ ਹਾਂ। ਹੁਣ ਸਿੱਧਾ ਕਰਨ ਤੋਂ ਬਾਅਦ ਵਿੱਚ ਆਪਾਂ ਇਸ ਦੇ ਉੱਤੇ ਇੱਕ ਫੁੱਲ ਮੋਟੇ ਬਖੇ ਨਾਲ ਆਪਾਂ ਇੱਕ ਸਿਉਣ ਲਗਾਵਾਂਗੇ। ਇਹ ਆਪਾਂ ਸਿਉਣ ਲਗਾ ਦਿੱਤੀ ਏ ਤੇ ਆਪਾਂ ਇਹ ਫਾਲਤੂ ਜਿਹੜੀ ਸਾਈਡਾਂ ਤੇ ਵੀ ਕੱਪੜਾ ਫਾਲਤੂ ਸਾਫ਼ ਕਰਕੇ ਆਪਾਂ ਇਹਨੂੰ ਕਲੀਨ ਕਰ ਲਾਂਗੇ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਬਰਾਬਰ ਫੋਲਡ ਰੱਖ ਕਰ ਲਾਂਗੇ। ਇਸ ਤਰ੍ਹਾਂ ਆਪਾਂ ਬਰਾਬਰ ਰੱਖ ਕੇ ਤੇ ਆਪਾਂ ਹੁਣ ਇਸ ਦੇ ਵਿੱਚ ਜੁਆਇੰਟ ਲੈਸ ਲਗਾਵਾਂਗੇ।
ਤੇ ਆਪਾਂ ਇਸ ਨੂੰ ਇਹ ਸੱਤ ਇੰਚ ਲਈ ਹੈ ਮੈंने, ਲੈਸ ਤੋਂ ਲੈ ਕੇ ਉੱਪਰ ਤੱਕ ਸੱਤ ਇੰਚ ਲਈ ਏ, ਤਾਂ ਕਿ ਆਪਣੀ ਫੁੱਲ ਲੌਂਗ ਬਾਂਹ ਏ ਤੇ ਸੱਤ ਇੰਚ ਹੀ ਸੋਹਣੀ ਲੱਗੂਗੀ। ਇਹ ਮੈंने ਸੱਤ ਇੰਚ ਤੇ ਲੈ ਕੇ ਆਪਾਂ ਇੱਕ ਸਕੇਲ ਦੀ ਮਦਦ ਨਾਲ ਨਿਸ਼ਾਨੀ ਲਾ ਲਾਂਗੇ, ਪੱਕਾ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਸ ਨੂੰ ਪੱਕਾ ਕਰਕੇ ਨਿਸ਼ਾਨੀ ਲਾ ਕੇ ਤੇ ਆਪਾਂ ਇਸ ਨੂੰ ਵਿੱਚੋਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਆਪਾਂ ਇਸ ਨੂੰ ਕਟਿੰਗ ਕਰਨ ਤੋਂ ਬਾਅਦ ਵਿੱਚ ਇੱਕ ਪੀਸ ਦੇ ਉੱਪਰ ਆਪਾਂ ਪਹਿਲਾਂ ਲੈਸ ਲਾਵਾਂਗੇ, ਫਿਰ ਦੂਸਰੇ ਪੀਸ ਤੇ ਲਾਵਾਂਗੇ, ਆਪਾਂ ਜੁਆਇੰਟ ਕਰਾਂਗੇ। ਤੇ ਇਹਦਾ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਇਹਨੂੰ ਪੁੱਠੇ ਪਾਸੇ ਵਾਲੀ ਲੈਸ ਨੂੰ ਉੱਪਰ ਰੱਖ ਕੇ ਬਿਲਕੁਲ ਨਾਲ ਨਾਲ ਨਿਸ਼ਾਨ ਸਿਉਣ ਲਾਣੀ ਹੈ ਆਪਾਂ ਨੇ ਇਹਦੇ। ਬਸ ਥੋੜ੍ਹਾ ਜਿਹਾ ਪੈਰ ਪੈਰ ਦਾ ਕੱਪੜਾ ਰੱਖ ਕੇ ਲੇਸ ਦੇ ਬਿਲਕੁਲ ਨਾਲ ਨਾਲ ਹੀ ਸਿਉਣ ਲਗਾਵਾਂਗੇ ਆਪਾਂ। ਇਹ ਵੀ ਜ਼ਿਆਦੀ ਉਰਾਂ ਸਿਉਣ ਨਹੀਂ, ਇੱਕੋ ਸਾਰ ਸਿਉਣ ਰੱਖਣੀ ਹੈ ਆਪਾਂ ਨੇ, ਬਰਾਬਰ ਹੀ, ਵੱਧ ਘੱਟ ਨਹੀਂ ਰੱਖਣੀ, ਤਾਂ ਕਿ ਆਪਣੀ ਜੇ ਵੱਧ ਘੱਟ ਰੱਖਾਂਗੇ ਤੇ ਆਪਣੀ ਸਫਾਈ ਘੱਟ ਆਏਗੀ। ਇਸ ਤਰ੍ਹਾਂ ਆਪਾਂ ਇਸ ਨੂੰ ਆਪਾਂ ਕਟਿੰਗ ਕਰਕੇ ਤੇ ਇਸ ਨੂੰ ਬਰਾਬਰ ਮਾਤਰਾ ਦੇ ਨਾਲ ਰੱਖਾਂਗੇ ਆਪਾਂ ਇਸ ਤਰ੍ਹਾਂ ਜੀ। ਤੇ ਹੁਣ ਆਪਾਂ ਇਸ ਨੂੰ ਉਲਟਾ ਕਰਕੇ ਇਹਦੇ ਉੱਤੇ ਵੀ ਇੱਕ ਸਿਉਣ ਲਾ ਲਾਂਗੇ ਬਿਲਕੁਲ ਬਰੀਕ ਵਖੇ ਨਾਲ ਇਸ ਤਰ੍ਹਾਂ। ਹੁਣ ਆਪਾਂ ਦੂਸਰੇ ਪੀਸ ਨੂੰ ਵੀ ਇਸੇ ਤਰ੍ਹਾਂ ਹੀ ਤਿਆਰ ਕਰਾਂਗੇ, ਇਹਦੇ ਉੱਤੇ ਰੱਖਾਂਗੇ। ਇਹਦੇ ਉੱਤੇ ਦੂਸਰੇ ਪੀਸ ਨੂੰ ਰੱਖ ਕੇ ਆਪਾਂ ਇਹਨੂੰ ਇਹਨੂੰ ਵੀ ਇਸ ਤਰ੍ਹਾਂ ਰੱਖ ਲਾਂਗੇ। ਤੇ ਇਹ ਧਿਆਨ ਰੱਖਣਾ ਹੈ ਕਿ ਜਿਹੜੇ ਆਪਣੇ ਕੱਪੜੇ ਦਾ ਡਿਜ਼ਾਈਨ ਹੈ ਬਿਲਕੁਲ ਬਰਾਬਰ ਆਵੇ, ਵੱਧ ਘੱਟ ਕੱਪੜੇ ਦੇ ਉੱਤੇ ਸਿਉਣ ਨਹੀਂ ਲਗਾਣੀ, ਇਹ ਬਰਾਬਰ ਰੱਖਣਾ ਤਾਂ ਕਿ ਆਪਣਾ ਇਹ ਲਾਈਨਾਂ ਬਰਾਬਰ ਆਉਣ। ਤੇ ਹੁਣ ਆਪਾਂ ਇਸ ਦੇ ਉੱਤੇ ਸਿਉਣ, ਇਸ ਦੇ ਉੱਤੇ ਵੀ ਆਪਾਂ ਸਿਉਣ ਲਗਾ ਲਾਂਗੇ, ਥੋੜ੍ਹਾ ਜਿਹਾ ਕੱਪੜਾ ਇਸ ਤਰ੍ਹਾਂ ਰੱਖ ਕੇ ਬਾਹਰ ਬਾਹਰਲੇ ਪਾਸੇ। ਤੇ ਆਪਾਂ ਇਸ ਤੇ ਵੀ ਬਿਲਕੁਲ ਨਾਲ ਨਾਲ ਬਰਾਬਰ ਹੀ ਸਿਉਣ ਲਾਣੀ ਹੈ ਜਿਵੇਂ ਉਹਤੇ ਲਾਈ ਸੀ। ਤੇ ਆਪਾਂ ਇਹਨੂੰ ਵੀ ਉੱਪਰੋਂ ਆਪਾਂ ਇੱਕ ਦਬਮੀ ਸਿਉਣ ਲਗਾ ਦਾਂਗੇ ਇਸ ਪਾਸੇ ਵੀ, ਬਿਲਕੁਲ ਨਾਲ ਨਾਲ ਹੀ ਲਗਾਣੀ ਹੈ ਤਾਂ ਕਿ ਆਪਣੀ ਲੈਸ ਦਬ ਜੇ ਤੇ ਸੋਹਣੀ ਵੀ ਲੱਗੇ ਇਸ ਤਰ੍ਹਾਂ ਜੀ। ਤੇ ਹੁਣ ਆਪਾਂ ਇਸ ਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਇਹਦੀ ਲੁੱਕ ਆਈ ਏ। ਤੇ ਆਪਾਂ ਹੁਣ ਇਸ ਨੂੰ ਉਲਟਾ ਪਾਸਾ ਕਰਾਂਗੇ ਪੁੱਠੀ ਰੱਖ ਕੇ, ਤੇ ਆਪਾਂ ਇਸ ਦੇ ਉੱਤੇ ਆਪਾਂ ਨਿਸ਼ਾਨ ਲਗਾਵਾਂਗੇ ਜਿੰਨੀ ਆਪਾਂ ਨੇ ਆਪਣੀ ਬਾਂਹ ਤਿਆਰ ਰੱਖਣੀ ਹੈ। ਇਹ ਬਿਲਕੁਲ ਬਰਾਬਰ ਰੱਖਣੇ ਨੇ, ਵੱਧ ਘੱਟ ਨਹੀਂ ਕਰਨਾ। ਕਈ ਵਾਰੀ ਆਪਣੇ ਤੋਂ ਸਿਉਣ ਲਗਾਉਂਦੇ ਹੋਏ ਥੋੜ੍ਹਾ ਬਹੁਤਾ ਇੱਧਰ ਹੋ ਜਾਂਦਾ ਏ। ਇਹ ਮੈਂ ਸੱਤ ਇੰਚ ਰੱਖੂੰਗੀ।
ਇਹ ਮੈਂਨੇ ਸੱਤ ਇੰਚ ਰੱਖ ਕੇ ਤੇ ਇਹ ਮੈਂਨੇ ਸਾਢੇ ਛੇ ਰੱਖਿਆ ਏ। ਤੁਸੀਂ ਆਪਦੀ ਫਿਟਿੰਗ ਦੇ ਹਿਸਾਬ ਨਾਲ ਰੱਖ ਸਕਦੇ ਹੋ। ਇਹ ਮੈਂ ਬਿਲਕੁਲ ਖੁੱਲ੍ਹੀ ਬਾਂਹ ਰੱਖੂੰਗੀ ਤੇ ਉੱਪਰੋਂ ਜਿੰਨੀ ਵੀ ਤੁਹਾਡੀ ਬਾਂਹ ਮੋਢੇ ਦੀ ਆ ਰਹੀ ਹੈ ਕਾਟ, ਓਨਾ ਰੱਖ ਕੇ ਇੱਕ ਸਕੇਲ ਨਾਲ ਹੀ ਆਪਾਂ ਸਟਰੇਟ ਲਾ ਲਾਂਗੇ ਨਿਸ਼ਾਨੀ। ਆਪਾਂ ਇਹਨੂੰ ਜ਼ਿਆਦਾ ਗੋਲਾਈ ਨਹੀਂ ਦੇਣੀ, ਆਪਾਂ ਇਹਨੂੰ ਬਿਲਕੁਲ ਸਿੱਧੀ ਹੀ ਰੱਖਣਾ ਹੈ ਇਸ ਤਰ੍ਹਾਂ ਜੀ। ਤੇ ਆਪਾਂ ਇਸ ਨੂੰ ਵੀ ਹੁਣ ਪੱਕਾ ਕਰ ਲਾਂਗੇ, ਸਿਉਣ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਇਸ ਨੂੰ ਵੀ ਸਿਉਣ ਲਗਾ ਲਾਂਗੇ। ਲਓ ਜੀ, ਆਪਣੀ ਬਾਂਹ ਤਿਆਰ ਹੋ ਚੁੱਕੀ ਏ ਤੇ ਇਸ ਨੂੰ ਹਲਕਾ ਜਿਹਾ ਆਪਾਂ ਥੋੜ੍ਹਾ ਜਿਹਾ ਟੇਢਾ ਕੱਟ ਲਾਂਗੇ ਤੇ ਇੱਧਰਲੀ ਸਾਈਡ ਤੋਂ ਵੀ ਆਪਾਂ, ਤਾਂ ਕਿ ਆਪਾਂ ਜਦੋਂ ਖੁੱਲ੍ਹੇ ਬਾਂਹ ਤੇ ਇਹਦੀ ਕੰਨੀ ਜੀ ਮੂਹਰੇ ਨਾ ਆਵੇ। ਆਪਣੀ ਅੰਬਰੇਲਾ ਬਾਂਹ ਤਿਆਰ ਹੈ ਜੀ। ਜੇ ਮੇਰੀ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ, ਸਿਖਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰ ਦਿਓ। ਇਹ ਦੇਖੋ ਜੀ, ਹਾਂਜੀ, ਇਹ ਦੇਖੋ ਜੀ, ਬਹੁਤ ਸੋਹਣੀ ਬਾਂਹ ਤਿਆਰ ਏ, ਬਿਲਕੁਲ ਬਰਾਬਰ ਆਈ ਹੈ ਜੀ ਤੇ ਪਾ ਕੇ ਵੀ ਇਹ ਬਹੁਤ ਪਿਆਰੀ ਲੱਗੂਗੀ ਜੀ। ਜੇ ਤੁਹਾਨੂੰ ਇਹ ਵਧੀਆ ਲੱਗਿਆ ਤਰੀਕਾ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਅੱਗੇ ਵੀਡੀਓ ਦੇਖਣ ਵਾਸਤੇ ਜੀ। ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਆਈਡੀ ਨੂੰ। ਹਾਂਜੀ, ਧੰਨਵਾਦ ਜੀ, thank you ਜੀ।